ਤਾਂ ਇੱਕ ਗੁਰੂ ਘਰ ਦੇ ਵਿੱਚ ਇਮਾਰਤ ਬਣ ਰਹੀ ਸੀਗੀ ਤੇ ਇਮਾਰਤ ਬੁਰੇ ਤਰੀਕੇ ਦੇ ਨਾਲ ਹੇਠਾਂ ਡਿੱਗੀ ਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਬੇਹੱਦ ਹੀ ਦਰਦਨਾਕ ਹਾਦਸਾ ਵਾਪਰ ਗਿਆ, ਜਿੱਥੇ ਇੱਕ ਗੁਰੂ ਘਰ ਦੇ ਉੱਤੇ ਅ, ਗੁਰੂ ਘਰ ਦੇ ਨਾਲ ਇੱਕ ਇਮਾਰਤ ਬਣ ਰਹੀ ਸੀ ਤਾਂ ਉੱਥੇ ਲੈਂਟਰ ਪੈ ਰਿਹਾ ਸੀ, ਤਾਂ ਲੈਂਟਰ ਦੇ ਉੱਤੋਂ ਇਹ ਇਮਾਰਤ ਡਿੱਗਦੀ ਹੈ, ਜਿਸ ਦੇ ਥੱਲੇ ਕਈ ਸਿੱਖ ਸੰਗਤ ਜਿਹੜੀ ਆ ਉਹ ਬੁਰੇ ਤਰੀਕੇ ਦੇ ਨਾਲ ਦੱਬ ਗਈ ਹੈ ਤੇ ਦੂਸਰੇ ਪਾਸੇ ਕਈ ਜਿਹੜੇ ਮਜ਼ਦੂਰ ਆ ਉਹਨਾਂ ਦੇ ਕਾਫੀ ਭਿਆਨਕ ਸੱਟਾਂ ਲੱਗੀਆਂ ਤੇ ਇਹ ਵੀ ਦੱਸਿਆ ਜਾ ਰਿਹਾ ਕਿ ਦੋ ਮਜ਼ਦੂਰਾਂ ਦੀ ਜਾਨ ਤੱਕ ਚਲੇ ਗਈ ਹੈ। ਹਾਲਾਂਕਿ ਲੋਕਾਂ ਨੂੰ ਉੱਥੋਂ ਰੈਸਕਿਊ ਕੀਤਾ ਗਿਆ, ਬਾਹਰ ਜਿਹੜਾ ਹੈ ਉਹ ਕੱਢਿਆ ਜਾ ਰਿਹਾ, ਹਸਪਤਾਲ ਦੇ ਵਿੱਚ ਪਹੁੰਚਾਇਆ ਜਾ ਰਿਹਾ। ਤਾਂ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਇਸ ਵੇਲੇ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਤਰਨਤਾਰਨ ਸਾਹਿਬ ਦੇ ਵਿੱਚ ਸੰਗਤਸਰ ਗੁਰਦੁਆਰਾ ਸਾਹਿਬ ਦੇ ਕੋਲ ਇੱਕ ਇਮਾਰਤ ਬਣ ਰਹੀ ਸੀਗੀ, ਤਾਂ ਜਦੋਂ ਲੈਂਟਰ ਪੈ ਰਿਹਾ ਸੀ ਤਾਂ ਪੂਰੀ ਇਮਾਰਤ ਬੁਰੇ ਤਰੀਕੇ ਦੇ ਨਾਲ ਹੇਠਾਂ ਡਿੱਗ ਜਾਂਦੀ ਹੈ ਤੇ ਇਮਾਰਤ ਡਿੱਗਣ ਦੇ ਨਾਲ ਜੋ ਮਜ਼ਦੂਰ ਇਸ ਇਮਾਰਤ ਦੇ ਉੱਤੇ ਲੈਂਟਰ ਪਵਾ ਰਹੇ ਸੀ ਤੇ ਆਲੇ ਦੁਆਲੇ ਜੋ ਸਿੱਖ ਸੰਗਤ ਸੇਵਾ ਕਰ ਰਹੀ ਸੀਗੀ, ਤਾਂ ਉਸ ਇਸ ਹਾਦਸੇ ਦਾ ਸ਼ਿਕਾਰ ਹੋ ਜਾਂਦੀ, ਜਿਸ ਦੇ ਬਾਅਦ ਇਹ ਦਰਦਨਾਕ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ, ਜਿਸ ਦੇ ਬਾਅਦ ਇਹਨਾਂ ਸਾਰੀ ਸੰਗਤ ਨੂੰ ਹਾਲਾਂਕਿ ਉੱਥੋਂ ਰੈਸਕਿਊ ਕੀਤਾ ਜਾ ਰਿਹਾ, ਬਾਹਰ ਕੱਢਿਆ ਜਾ ਰਿਹਾ, ਪਰ ਇਹ ਤਸਵੀਰਾਂ ਦਿਲ ਝੰਜੋੜ ਦੇਣ ਵਾਲੀਆਂ ਨੇ, ਦਰਦਨਾਕ ਤਸਵੀਰਾਂ ਨੇ, ਜਿੱਥੇ ਕਈ ਲੋਕਾਂ ਦੀ ਜਿਹੜੇ ਆ ਉਹ ਭਿਆਨਕ ਸੱਟਾਂ ਲੱਗ ਗਈਆਂ ਨੇ ਤੇ ਦੋ ਲੋਕਾਂ ਦੀ ਜਾਣਕਾਰੀ ਮੁਤਾਬਕ ਦੱਸਿਆ ਜਾ ਰਿਹਾ ਕਿ ਜਾਨ ਤੱਕ ਚਲੇ ਗਈ ਆ। ਤਾਂ ਤਰਨ ਤਾਰਨ ਸਾਹਿਬ ਦੇ ਵਿੱਚ ਇਹ ਭਿਆਨਕ ਹਾਦਸਾ ਵਾਪਰਿਆ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦਾ ਖੌਫਨਾਕ ਮੰਜ਼ਰ ਜਿਹੜਾ ਉਹ ਬਣਿਆ ਹੋਇਆ ਨਜ਼ਰ ਆ ਰਿਹਾ, ਜਿਸ ਦੇ ਵਿੱਚ ਕਾਫੀ ਜ਼ਿਆਦਾ ਇਮਾਰਤ ਜਿਹੜੀ ਉਹ ਹੇਠਾਂ ਡਿੱਗੀ। ਹਾਲਾਂਕਿ ਕਾਰਨ ਕੀ ਰਹੇ ਨੇ, ਕਾਰਨ ਕੀ ਰਹੇ ਨੇ ਇਹ ਨਿਕਲ ਕੇ ਸਾਹਮਣੇ ਆਉਣੇ ਬਾਕੀ ਨੇ ਤੇ ਪੁਲਿਸ ਪ੍ਰਸ਼ਾਸਨ ਤੇ ਦੂਸਰੇ ਪਾਸੇ ਗੁਰਦੁਆਰਾ ਸਾਹਿਬ ਦੀ ਕਮੇਟੀ ਉੱਥੇ ਪਹੁੰਚੀ ਹੋਈ ਹੈ, ਜਿਨ੍ਹਾਂ ਦੇ ਵੱਲੋਂ ਇਸ ਦੀ ਪੂਰੀ ਤਹਿਕੀਕਾਤ ਕੀਤੀ ਜਾ ਰਹੀ ਹੈ, ਇਸ ਦਾ ਪੂਰਾ ਜਾਇਜ਼ਾ ਲਿਆ ਜਾ ਰਿਹਾ ਕਿ ਇਹ ਹਾਦਸਾ ਕਿਉਂ ਵਾਪਰਿਆ, ਕਿੱਥੇ ਕਮੀ ਰਹਿ ਗਈ, ਲੈਂਟਰ ਡਿੱਗਣ ਦਾ ਕਾਰਨ ਕੀ ਰਿਹਾ। ਤਾਂ ਇੱਕ ਵਾਰ ਪੂਰੀ ਵੀਡੀਓ ਵੱਲ ਤੁਹਾਨੂੰ ਲੈ ਚੱਲਦੇ ਹਾਂ ਕਿ ਪੂਰੀ ਵੀਡੀਓ ਦੇ ਵਿੱਚ ਕਿਹੋ ਜਿਹਾ ਮਾਹੌਲ ਬਣਿਆ ਹੋਇਆ ਤੇ ਕਿਸ ਤਰ੍ਹਾਂ ਇਹਨਾਂ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਜੋ ਸਾਡੇ ਪ੍ਰਸ਼ਾਸਨ ਦੇ ਅਫਸਰ ਸਾਹਿਬਾਨ ਆਏ ਨੇ, ਉਹਨਾਂ ਨੇ ਜੋ ਸਾਨੂੰ ਅਨਾਉਂਸ ਕੀਤਾ ਹੈ ਕਿ ਸਾਰੇ।